ਸਤਿ ਸ੍ਰੀ ਅਕਾਲ ਜੀ, ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਗਏ ਹਾਂ ਲੈਣ ਪਰਾਲੀ ਤੇ ਨਾਲ ਆ ਸਾਡੇ ਨਾਲ ਬਾਪੂ ਮਹਿੰਗਾ ਸਿੰਘ ਜੀ। ਪੂਲੇ ਅਸੀਂ ਪਹਿਲਾਂ ਹੀ ਬੰਨ੍ਹ ਲਏ ਸੀ। ਪੂਲੇ ਬੰਨ੍ਹਣ ਨਾਲ ਕੰਮ ਸੌਖਾ ਹੋ ਜਾਂਦਾ। ਪਰਾਲੀ ਸਾਡੇ ਏਰੀਏ 'ਚ ਮਿਲਣ ਨਹੀਂ ਸੀ ਡਈ ਕਿਤੋਂ ਵੀ। ਫਿਰ ਵੀ ਆਹ ਇੱਕ ਕਿੱਲਾ ਬਚਿਆ ਸੀ ਕਿਤੇ ਉੱਚੇ ਥਾਂ ਤੇ, ਤੇ ਇਹ ਅਸੀਂ ਫਿਰ ਉਹਨਾਂ ਕੋਲ ਲੈ ਲਿਆ ਇਹਨਾਂ ਕੋਲ, ਕਿਉਂਕਿ ਪੱਠਿਆਂ ਦੀ ਬੜੀ ਤੰਗੀ ਸਾਡੇ ਇੱਥੇ ਆ ਗਈ ਆ। ਐਦਾਂ ਹੁਣ ਬੰਨ੍ਹ ਕੇ ਸੌਖਾ ਹੋ ਗਿਆ ਸਾਨੂੰ ਲੱਦਣਾ। ਬਾਪੂ ਡਿਆ ਪੂਰਾ ਜ਼ੋਰਾਂ ਨਾਲ ਲੱਦਣ। ਬਾਪੂ ਡਿਆ ਜ਼ੋਰਾਂ 'ਚ ਪਰਾਲੀ ਲੱਦਣ। ਅੱਜ ਕੱਲ੍ਹ ਦੇ ਮੁੰਡਿਆਂ ਨਾਲੋਂ ਫਿਰ ਵੀ ਕਿਤੇ ਠੀਕ ਆ ਬਾਪੂ। ਵੀ 60-65 ਸਾਲ ਉਮਰ ਹੈ ਬਾਪੂ ਦੀ, ਤੇ ਨਹੀਂ ਤੇ ਮੁੰਡਿਆਂ ਕੋਲ ਇੰਨਾ ਕੰਮ ਕਿੱਥੇ ਹੁੰਦਾ ਅੱਜ ਕੱਲ੍ਹ ਦਿਆਂ ਕੋਲ। ਬਾਪੂ ਬਹਿੰਦਾ ਨਹੀਂ ਭਾਵੇਂ ਜਿੰਨੇ ਜੋਗਾ ਵੀ ਹੈਗਾ। ਪਹਿਲਾਂ ਬੰਨ੍ਹੀ ਵੀ ਬਾਪੂ ਨੇ ਹੀ ਆ ਇਕੱਲੇ ਨੇ। ਵੀ ਸਾਰੀ ਪਰਾਲੀ ਇਹਨੇ ਬਾਪੂ ਇਕੱਲੇ ਨੇ ਬੰਨ੍ਹੀ ਆ। ਜਿੰਨਾ ਵੀ 250-300 ਪੂਲਾ ਸੀ, ਸਾਰਾ ਬਾਪੂ ਨੇ ਹੀ ਬੰਨ੍ਹਿਆ ਪੂਲਾ। ਹੁਣ ਬਾਪੂ ਡਿਆ ਲਦਾਉਣ ਨਾਲ। ਪਰਾਲੀ ਦਾ ਫੇਰਾ ਲਿਆ ਆ ਲੱਦ ਅਸੀਂ, ਤੇ ਹੁਣ ਅਸੀਂ ਚੱਲੇ ਆਂ ਘਰ। ਫੇਰ ਆਵਾਂਗੇ ਦੂਜਾ ਫੇਰਾ ਲੈਣ, ਤੇ ਫੇਰ ਦੂਜਾ ਫੇਰਾ ਲੈਣ ਆਵਾਂਗੇ। ਬਾਪੂ, ਕਿੱਦਾਂ ਫਿਰ?
ਠੀਕ ਹੈ।
ਠੀਕ ਆ?
ਠੀਕ ਹੈ।
ਬਾਪੂ, ਹੋ ਗਿਆ ਲਾਸਟ?
ਹਾਂ।
ਹੋ ਗਿਆ?
ਹੋ ਗਿਆ।
ਚੱਲ ਠੀਕ ਆ। ਆਹ ਲਾਸਟ ਫੇਰਾ ਉਹ ਵੀ ਕੰਪਲੀਟ ਹੋ ਗਿਆ ਓ। ਪਰਾਲੀ ਬੜੀ ਨਿਕਲੀ ਕਿੱਲੇ ਦੇ ਚੋਂ। ਤਿੰਨ ਫੇਰੇ ਲਾਉਣੇ ਪਏ ਪਰਾਲੀ ਦੇ, ਫਿਰ ਤਿੰਨ ਫੇਰੇ ਲਾਉਣੇ ਪਏ ਪਰਾਲੀ ਦੇ। ਇਹਨੂੰ ਕਿੱਲੇ ਨੂੰ ਹੜ੍ਹ ਦੀ ਮਾਰ ਵੀ ਵੱਜੀ, ਤਾਂ ਵੀ ਪਰਾਲੀ ਬੜੀ ਨਿਕਲੀ। ਫਿਰ ਤਿੰਨ ਫੇਰੇ ਹੋ ਗਏ ਪੱਧਰੇ ਪੱਧਰੇ। ਰੱਸੇ ਪਾਉਣ ਤੋਂ ਬਿਨਾਂ ਹੀ ਖੜਨੀ ਆ। ਬਾਪੂ ਬਹਿਣ ਲੱਗਾ ਟਰੈਕਟਰ ਤੇ ਹੁਣ। ਬਾਪੂ, ਚੱਲੀਏ?
ਚੱਲੀਏ ਯਾਰ, ਮੈਨੂੰ ਖਲੋ ਜਾ, ਹਾਂਜੀ ਖਿੱਚ ਲੈ ਫੋਟੋ ਇੱਕ।
ਚੱਲ ਚਲਾ ਟਰੈਕਟਰ, ਤੂੰ ਚਲਾ।
ਖਲੋ ਜਾ ਯਾਰ, ਹਾਂਜੀ ਖਿੱਚ ਲੈ।
ਚਲਾ ਲੇਂਗਾ?
ਲੈ ਚੱਲ ਹੁਣ ਖਿੱਚ ਫੋਟੋ ਇੱਕ।
ਹਾਂ, ਖਿੱਚੀ ਗਈ ਬਾਪੂ ਤੇਰੀ ਫੋਟੋ ਹੁਣ ਬਸ। ਆ ਜਾ ਮੈਂ ਥੱਲੇ।
ਆ ਜਾ।
ਚੱਲੀਏ?
ਹੋਰ।
ਚੱਲ। ਆਹ ਵੇਖੋ, ਹੜ੍ਹ ਨੇ ਸਾਡੀਆਂ ਸੜਕਾਂ ਦਾ ਹਾਲ ਕੀ ਬਣਾ ਤਾ। ਅੱਧੀ ਦੀ ਸੜਕ ਰਹਿ ਗਈ ਸਾਡੀ। ਕਿੱਡੇ ਕਿੱਡੇ ਟੋਏ ਪਾ ਤੇ ਆ। ਉਸ ਤੋਂ ਬਾਅਦ ਲੱਗੇ ਆਂ ਵੱਟਾਂ ਪਾਉਣ ਕਣਕ ਦੀਆਂ। ਪਰਸੋਂ ਕਣਕ ਬੀਜੀ ਸੀ, ਲੇਟ ਹੋ ਗਏ ਵੱਟ ਤੋਂ ਵੱਟਾਂ ਪਾਉਣ ਤੋਂ। ਸਾਰੀ ਦਿਹਾੜੀ ਅੱਜ ਪਰਾਲੀ 'ਚ ਹੀ ਲੰਘ ਗਈ ਆ। ਹੁਣ ਇਹ ਵੱਟਾਂ ਡਏ ਆ ਪਾਉਣ।
ਘੈਂਟ ਬਣਾਇਆ ਕਿਸੇ ਨੇ ਵੀ, ਜਿੰਦਰਾ ਬਹੁਤ ਘੈਂਟ ਆ। ਸ਼ਨੀ ਮਕੈਨੀਕਲ ਵਰਕਸ਼ਾਪ। ਨਵਾਂ ਕੰਮ ਆ ਵੀਰ ਦਾ, ਵਰਕਸ਼ ਦਾ। ਕਿਸੇ ਨੇ ਵੀ ਕੋਈ ਸੰਦ ਬਣਾਉਣਾ ਹੋਵੇ ਜਾਂ ਕੋਈ ਵੀ ਚੀਜ਼ ਬਣਾਉਣੀ ਹੈ, ਬਣਾ ਸਕਦਾ। ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਤੇ ਬਿਲਕੁਲ ਵਧੀਆ ਸੰਦ ਬਣਾ ਕੇ ਦਿੰਦਾ ਵੀਰ। ਇਹ ਸਾਡੇ ਪਿੰਡ ਵਿੱਚ ਵਰਕਸ਼ ਆ। ਵੱਟਾਂ ਵੇਖੋ, ਬਹੁਤ ਵਧੀਆ ਵੱਟਾਂ ਪਾਉਂਦਾ ਜਿੰਦਰਾ। ਬਹੁਤ ਹੈਵੀ ਜਿੰਦਰਾ ਬਣਾ ਕੇ ਦਿੱਤਾ ਬਿਲਕੁਲ ਘੱਟ ਰੇਟਾਂ ਦੇ ਵਿੱਚ।